ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ Punjab News ਬੁਲੇਟਿਨ ਲੈ ਕੇ। ਇੱਕ ਨਜ਼ਰ ਮਾਰਦੇ ਹਾਂ ਖਬਰਾਂ ਦੀਆਂ ਸੁਰਖੀਆਂ ਤੇ। ਗਾਇਕ ਮਨਕੀਰਤ ਔਲਖ ਨੇ ਕੀਤਾ ਵੱਡਾ ਐਲਾਨ, ਹੜ੍ਹ ਪੀੜਤਾਂ ਦੀ ਮਦਦ ਲਈ ਦੇਣਗੇ 5 ਕਰੋੜ ਰੁਪਏ। ਕਿਹਾ, ਆਪਣੀ ਜ਼ਿੰਮੇਵਾਰੀ ਸਮਝ ਕੇ ਚੁੱਕਿਆ ਕਦਮ। ਹੜ੍ਹਾਂ ਦਾ ਸਾਹਮਣਾ ਕਰ ਰਿਹਾ ਪੰਜਾਬ, ਕੇਂਦਰ ਵੱਲੋਂ ਹਾਲਾਤਾਂ ਨੂੰ ਅਣਗੌਲਿਆ ਕਰਨ ਦਾ ਦੋਸ਼, ਭਾਜਪਾ ਆਗੂਆਂ ਨੇ ਪਾਰਟੀ ਦੀ ਨਿੰਦਿਆ ਕਰਦੇ ਹੋਏ ਦਿੱਤਾ ਅਸਤੀਫਾ। ਘੱਗਰ ਨਦੀ 'ਚ ਵਧਿਆ ਪਾਣੀ ਦਾ ਪੱਧਰ, ਭਾਖੜਾ ਡੈਮ ਤੋਂ ਛੱਡਿਆ ਗਿਆ 1.15 ਲੱਖ ਕਿਊਸਕ ਪਾਣੀ, ਡੀਸੀ ਨੇ ਘੱਗਰ ਨਦੀ ਦਾ ਲਿਆ ਜਾਇਜ਼ਾ। ਪੰਜਾਬ ਜ਼ਖਮੀ ਹੈ ਪਰ ਹਾਰਿਆ ਨਹੀਂ, ਦਲਜੀਤ ਦੋਸਾਂਝ ਨੇ ਮੰਗੀ ਮੁਆਫੀ, ਵੀਡੀਓ ਸਾਂਝੀ ਕਰ ਵਧਾਇਆ ਹੜ੍ਹ ਪੀੜਤਾਂ ਦਾ ਹੌਸਲਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਭਾਰਤੀ ਜਨਤਾ ਪਾਰਟੀ ਪੰਜਾਬ ਦੇ ਮੀਡੀਆ ਪੈਨਲਿਸਟ ਪਰਮਿੰਦਰ ਮਹਿਤਾ ਨੇ ਕੇਂਦਰ ਵੱਲੋਂ ਪੰਜਾਬ 'ਚ ਹੜ੍ਹ ਵਰਗੀ ਸਥਿਤੀ ਨੂੰ ਅਣਗੌਲਿਆ ਕਰਨ ਤੋਂ ਬਾਅਦ ਪਾਰਟੀ ਤੋਂ ਅਸਤੀਫਾ ਦਿੱਤਾ ਹੈ। ਉਹਨਾਂ ਕਿਹਾ ਕਿ ਪੰਜਾਬ ਵਿੱਚ ਹੜ੍ਹ ਦੀ ਸਥਿਤੀ ਬਹੁਤ ਚਿੰਤਾਜਨਕ ਹੈ, ਪਰ ਕੇਂਦਰ ਨੇ ਹੁਣ ਤੱਕ ਕੋਈ ਨੋਟਿਸ ਨਹੀਂ ਲਿਆ, ਨਾ ਹੀ ਇਸ ਤੇ ਕੋਈ ਰਾਹਤ ਪੈਕੇਜ ਜਾਰੀ ਕੀਤਾ ਹੈ।
ਭਾਰਤੀ ਜਨਤਾ ਪਾਰਟੀ ਪੰਜਾਬ ਦੇ ਮੀਡੀਆ ਪੈਨਲਿਸਟ ਪਰਮਿੰਦਰ ਮਹਿਤਾ ਨੇ ਅੱਜ ਲੁਧਿਆਣਾ ਸਰਕਟ ਹਾਊਸ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਦੇ ਹੋਏ ਕਿਹਾ ਕਿ ਪੰਜਾਬ ਭਰ ਵਿੱਚ ਆਏ ਹੜ੍ਹ ਦੇ ਚੱਲਦੇ ਪ੍ਰਦੇਸ਼ ਇਸ ਸਮੇਂ ਗੰਭੀਰ ਸੰਕਟ ਨਾਲ ਜੂਝ ਰਿਹਾ ਹੈ। ਸੂਬੇ ਦਾ ਕੋਈ ਵੀ ਇਲਾਕਾ ਅਜਿਹਾ ਨਹੀਂ ਜੋ ਪਾਣੀ ਦੀ ਮਾਰ ਨਹੀਂ ਝੱਲ ਰਿਹਾ। ਸੂਬੇ ਵਿੱਚ ਹਰ ਕੋਈ ਆਪੋ ਆਪਣੇ ਤਰੀਕੇ ਨਾਲ ਪੀੜਤਾਂ ਦੀ ਮਦਦ ਕਰਨ ਵਿੱਚ ਲੱਗਿਆ ਹੋਇਆ ਹੈ, ਪਰ ਬੜੇ ਅਫਸੋਸ ਦੀ ਗੱਲ ਹੈ ਕਿ ਇਹ ਗੰਭੀਰ ਸੰਕਟ ਦੇ ਬਾਵਜੂਦ ਕੇਂਦਰ ਸਰਕਾਰ ਪੰਜਾਬ ਨਾਲ ਸੌਤੇਲਾ ਵਿਵਹਾਰ ਕਰ ਰਹੀ ਹੈ। ਤਕਰੀਬਨ ਇੱਕ ਮਹੀਨੇ ਤੋਂ ਪੰਜਾਬ ਦੇ ਨਾਲ ਲੱਗਦੇ ਹਿਮਾਚਲ ਅਤੇ ਉੱਤਰਾਖੰਡ ਦੇ ਨਾਲ ਲੱਗਦੇ ਪੰਜਾਬ ਦੇ ਇਲਾਕਿਆਂ ਵਿੱਚ ਪਹਿਲਾਂ ਹੀ ਰਾਵੀ ਤੇ ਬਿਆਸ ਨੇ ਕਹਿਰ ਮਚਾਇਆ ਹੋਇਆ ਹੈ ਤੇ ਹੁਣ ਸਤਲੁਜ ਦੀ ਮਾਰ ਨੇ ਬਾਕੀ ਜ਼ਿਲ੍ਹਿਆਂ ਨੂੰ ਵੀ ਮਾਰ ਪਾਈ ਹੈ। ਕੇਂਦਰ ਸਰਕਾਰ ਨੂੰ ਚਾਹੀਦਾ ਸੀ ਕਿ ਉਹ ਇਸ ਸੰਕਟ ਦੀ ਘੜੀ ਵਿੱਚ ਪੰਜਾਬ ਨਾਲ ਖੜਦੀ, ਪਰ ਅਜਿਹਾ ਨਹੀਂ ਹੋਇਆ, ਜਿਸ ਤੋਂ ਬਾਅਦ ਉਹਨਾਂ ਪੰਜਾਬ ਭਾਜਪਾ ਦੇ ਮੀਡੀਆ ਪੈਨਲਿਸਟ ਤੇ ਪਾਰਟੀ ਦੀ ਮੈਂਬਰਸ਼ਿਪ ਤੋਂ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ।
ਇਸ ਹਾਲਾਤ ਦੇ ਵਿੱਚ ਪੰਜਾਬ ਤਰਾਹੀ ਤਰਾਹੀ ਕਰ ਰਿਹਾ ਹੈ ਔਰ ਸਾਡੀ ਸੈਂਟਰ ਸਰਕਾਰ ਐਸੀ ਬੇਰੁਖੀ ਇਹਨਾਂ ਦੇ ਮਨ 'ਚ ਆਈ ਹੋਈ ਹੈ ਕਿ ਅੱਜ ਮੈਨੂੰ ਪੰਜਾਬ ਭਾਜਪਾ ਦਾ ਮੀਡੀਆ ਪੈਨਲਿਸਟ ਹੋਣ ਦੇ ਬਾਵਜੂਦ ਬੜਾ ਦੁੱਖ ਹੋ ਰਿਹਾ ਸੀ। ਲੋਕ ਪੁੱਛਦੇ ਸੀ ਸਾਨੂੰ ਕਿ ਯਾਰ ਤੁਸੀਂ ਕਿੱਥੇ, ਕਿੱਥੇ ਤੁਹਾਡਾ ਸਰਕਾਰ, ਤੁਸੀਂ ਕੋਈ ਕਿਸੇ ਹੋਰ ਕੰਟਰੀ ਦੇ ਵਿੱਚ ਬਿਪਤਾ ਆਉਂਦੀ ਹੈ, ਠਾ ਟਵੀਟ ਵੀ ਹੁੰਦਾ, ਉੱਤੇ ਹੈਲਪ ਵੀ ਅਸੀਂ ਭੇਜ ਦਿੰਦੇ ਹਾਂ। ਅੱਜ ਤੁਹਾਡਾ ਆਪਣਾ ਪੰਜਾਬ, ਤੁਹਾਡੀ ਜਨਮ ਭੂਮੀ ਔਰ ਤੁਹਾਡੇ ਆਪਣੇ ਭਾਈਚਾਰਾ ਅੱਜ ਪੀੜਿਤ ਹੈ ਤੇ ਤੁਹਾਡਾ ਤਾਂ ਕੋਈ ਰੋਲ ਹੀ ਨਜ਼ਰ ਨਹੀਂ ਆ ਰਿਹਾ। ਤੇ ਮਨ 'ਚ ਬੜੀ ਪੀੜਾ ਇਸ ਨੂੰ ਲੈ ਕੇ ਹੋਈ ਕਿ ਅਸੀਂ ਬੇਨਤੀ ਵੀ ਕੀਤੀ, ਮੈਂ ਉੱਪਰ ਵੀ ਗੱਲ ਕੀਤੀ ਪਾਰਟੀ ਦੇ ਵਿੱਚ, ਤੇ ਸਾਡੇ ਪੰਜਾਬ ਦੇ ਵਿੱਚ ਵੀ ਲੀਡਰਸ਼ਿਪ ਨੇ ਕੋਈ ਹੁੰਗਾਰਾ ਨਹੀਂ ਦਿੱਤਾ ਕਿ ਅਸੀਂ ਜਾ ਕੇ ਪੀੜਤਾਂ ਦੇ ਨਾਲ ਖੜੀਏ।
ਕੋਈ ਸਹਿਯੋਗ ਨਹੀਂ ਮਿਲ ਰਿਹਾ ਤੁਹਾਡੇ ਸੈਂਟਰ ਨੂੰ?
ਕੋਈ ਐਸਾ ਕੋਈ ਮੂਵਮੈਂਟ ਹੀ ਨਹੀਂ, ਕੋਈ ਨਿਰਦੇਸ਼ ਹੀ ਨਹੀਂ। ਜੇ ਕੋਈ ਨਿਰਦੇਸ਼ ਨਹੀਂ ਹੈ ਤੇ ਫਿਰ ਅਸੀਂ ਜੇ ਆਪਣੇ ਲੈਵਲ ਤੇ ਕੁਝ ਕਰਨਾ ਚਾਹੁੰਦੇ ਹਾਂ, ਤਾਂ ਫਿਰ ਅਸੀਂ ਸੋਚਦੇ ਹਾਂ ਕਿ ਅਸੀਂ ਇਹ ਜਿਹੜੀਆਂ ਜੰਜੀਰਾਂ ਪਾ ਕੇ ਕਰੀਏ। ਇਸ ਲਈ ਮੈਂ ਆਪਣੇ ਜਿਹੜਾ ਮੈਂ ਪੈਨਲਿਸਟ ਦਾ ਮੇਰੇ ਕੋਲ ਅਹੁਦਾ ਹੈ, ਮੈਂ ਉਹ ਤੋਂ ਸਦੱਸਤਾ ਤੋਂ ਅਸਤੀਫਾ ਦੇ ਰਿਹਾ ਔਰ ਤਾਂ ਕਿ ਪੰਜਾਬ ਦੇ ਵਿੱਚ ਅਸੀਂ ਜਿਹੜੇ ਜੁੜੇ ਸੀ BJP ਨਾਲ, ਜਜ਼ਬਾਤ ਨਾਲ ਜੁੜੇ ਸੀ। ਉਦੋਂ ਸਾਨੂੰ ਕੋਈ ਰਾਜਨੀਤਿਕ ਮਨਸ਼ਾ ਨਹੀਂ ਸੀ ਕਿ ਇਹ ਚਾਹੀਦਾ ਜਾਂ ਉਹ ਚਾਹੀਦਾ, ਨਾ ਕੋਈ ਅਸੀਂ ਸ਼ਰਤਾਂ ਰੱਖੀਆਂ। ਸਾਰਿਆਂ ਨੂੰ ਪਤਾ ਹੈ ਕਿ ਮੈਂ ਅੱਤਵਾਦ ਵੇਲੇ ਵੀ ਜ਼ਮੀਨੀ ਲੜਾਈ ਲੜੀ ਹੈ ਤੇ ਅੱਤਵਾਦੀਆਂ ਨੇ ਮੇਰੇ ਤੇ ਦੋ ਵਾਰੀ ਟੈਰਰਿਸਟ ਅਟੈਕ ਕੀਤੇ।
ਪਰਮਿੰਦਰ ਮਹਿਤਾ ਨੇ ਕਿਹਾ ਕਿ ਮੇਰਾ ਮਨ ਉਸ ਵੇਲੇ ਬਹੁਤ ਦੁਖੀ ਹੋਇਆ ਜਦੋਂ ਕੇਂਦਰ ਦੇ ਹੁਕਮਰਾਨਾਂ ਵੱਲੋਂ ਅਫਗਾਨਿਸਤਾਨ ਵਿੱਚ ਆਏ ਭੂਚਾਲ ਵਿੱਚ ਮਰਨ ਵਾਲਿਆਂ ਤੇ ਟਵੀਟ ਕਰਕੇ ਦੁੱਖ ਜਤਾਇਆ ਗਿਆ। ਜੰਮੂ ਕਸ਼ਮੀਰ ਵਿੱਚ ਜਾ ਕੇ ਹੜ੍ਹ ਪੀੜਤਾਂ ਦੀ ਸਾਰ ਲਈ ਗਈ, ਉਹਨਾਂ ਨੂੰ ਰਾਹਤ ਵੀ ਜਾਰੀ ਕੀਤੀ, ਪਰ ਪੰਜਾਬ ਵਿੱਚ ਕਰੋੜਾਂ ਰੁਪਏ ਦੀ ਫਸਲ ਤਬਾਹ ਹੋ ਗਈ, ਲੋਕ ਉੱਜੜ ਗਏ, ਪਰ ਹਾਲੇ ਤੱਕ ਪੰਜਾਬ ਦੀ ਕਿਸੇ ਨੇ ਸਾਰ ਨਹੀਂ ਲਈ।
ਪਹਾੜਾਂ 'ਚੋਂ ਆਏ ਪਾਣੀ ਨੇ ਡੈਮਾਂ ਨੂੰ ਨੱਕੋ ਨੱਕ ਭਰ ਦਿੱਤਾ ਹੈ। ਇਸ ਵਿਚਾਲੇ ਘੱਗਰ ਦਾ ਪਾਣੀ ਵੀ ਹੁਣ ਨੁਕਸਾਨ ਕਰ ਰਿਹਾ ਹੈ। ਭਾਖੜਾ ਡੈਮ 'ਚੋਂ ਲੰਘੀ ਰਾਤ 1.15 ਲੱਖ ਕਿਊਸਕ ਪਾਣੀ ਛੱਡਿਆ ਗਿਆ ਹੈ। ਡੈਮਾਂ 'ਚ ਪਾਣੀ ਖਤਰੇ ਦੇ ਨਿਸ਼ਾਨ ਤੋਂ 2 ਫੁੱਟ ਹੇਠ ਹੈ। ਡਿਪਟੀ ਕਮਿਸ਼ਨਰ ਪ੍ਰੀਤੀ ਯਾਦਵ ਨੇ ਘੱਗਰ ਨਦੀ ਦਾ ਦੌਰਾ ਕੀਤਾ ਹੈ।
ਹਾਲਾਤ ਤਾਂ ਦੇਖੋ ਪਾਣੀ ਵਧਿਆ ਹੀ ਹੋਇਆ ਹੈਗਾ, ਸਾਰਿਆਂ ਨੂੰ ਪਤਾ ਵੀ ਹੈਗਾ। ਜਿੱਥੇ ਜਿੱਥੇ ਅਲਰਟ ਦੀ ਲੋੜ ਹੈ, ਅਸੀਂ ਅਲਰਟ ਵੀ ਕਰ ਰਹੇ ਹਾਂ। ਬਟ ਸਭ ਨੂੰ ਮਿਲ ਕੇ ਖੁਸ਼ੀ ਵੀ ਲੱਗੀ ਕਿ ਸਾਰੇ ਜਿਸ ਤਰੀਕੇ ਇੱਥੇ ਅਲਰਟ ਔਰ ਰਲ ਮਿਲ ਕੇ ਕੰਮ ਕਰ ਰਹੇ ਹੈਗੇ, ਚਾਹੇ ਮਹਿਕਮਾ ਹੋ। ਤਾਂ ਅਸੀਂ ਰਾਤ ਨੂੰ ਵੀ ਪੂਰਾ ਰੇਕੀ ਵਾਸਤੇ 500 500 ਮੀਟਰ ਦਾ ਸਟ੍ਰੈਚ ਦੇ ਕੇ ਕਿ ਕਿੱਥੇ ਵੀ ਖਾਰ ਨਾ ਪੈਣ। ਮੇਰੀ ਬਸ ਲੋਕਾਂ ਨੂੰ ਇੱਕੋ ਹੀ ਬੇਨਤੀ ਹੈਗੀ ਔਰ ਜੋ ਕਿ ਮੈਨੂੰ ਇੱਥੇ ਪੂਰੀ ਉਮੀਦ ਵੀ ਹੈ ਨਾ, ਸਾਰਿਆਂ ਨੂੰ ਮਿਲ ਕੇ ਮੈਨੂੰ ਪੂਰਾ ਕੌਨਫੀਡੈਂਸ ਆ ਗਿਆ ਕਿ ਜੀ ਕੋਈ ਜਿੱਥੇ ਤੁਹਾਨੂੰ ਲੱਗਦਾ ਹੈਗਾ ਕਿ ਪਾਣੀ ਦੀ ਖਾਰ ਪੈ ਰਹੀ ਹੈ ਜਾਂ ਕਿਸੇ ਐਮਰਜੈਂਸੀ ਵਰਗੇ ਹਾਲਾਤ ਬਣ ਰਹੇ ਹੈ, ਕਿਉਂਕਿ ਅਸੀਂ ਇੱਥੇ ਹਰ ਤਰੀਕੇ ਦੇ ਪ੍ਰਬੰਧ ਤੇ ਟੀਮਸ, ਲੇਬਰ ਹਰ ਮਹਿਕਮੇ ਦੀ ਮੌਜੂਦ ਹੈਗੀ। ਤੁਸੀਂ ਸਾਡੇ ਧਿਆਨ ਵਿੱਚ ਲਾ ਦਿਓ, ਆਪਾਂ ਰਲ ਮਿਲ ਕੇ ਉਸ ਨੂੰ ਉੱਥੇ ਹੀ ਪਲੱਗ ਕਰ ਦਾਂਗੇ ਔਰ ਕੋਈ ਐਮਰਜੈਂਸੀ ਆਉਣ ਹੀ ਨਹੀਂ ਦੇਣੀ ਹੈਗੀ। ਬਾਕੀ ਰੱਬ ਦੀ ਮਿਹਰ ਹੈਗੀ ਤੇ ਮੈਨੂੰ ਉਮੀਦ ਹੈਗੀ ਕਿ ਇਹ ਜਿੰਨਾ ਕੁ ਵੀ ਪਾਣੀ ਲੰਘ ਜਾਣਾ ਹੈਗਾ, ਬਸ ਥੋੜਾ ਸਤਰਕ ਕੌਸ਼ੀਅਸ ਰਹਿਣ ਦੀ ਲੋੜ ਹੈਗੀ। ਨਾਲ ਹੀ ਨਾਲ ਜਿੱਥੇ ਵੀ ਸਾਡੇ ਸਰਪੰਚ ਸਾਹਿਬਾਨ ਹੈਗੇ ਪਿੰਡਾਂ ਦੇ, ਨੰਬਰਦਾਰ ਸਾਹਿਬ, ਚੌਕੀਦਾਰ, ਪਟਵਾਰੀ ਸਾਹਿਬਾਨ, ਸਭ ਨਾਲ ਸਾਡਾ ਰਾਬਤਾ ਹੈਗਾ। ਜਿੱਥੇ ਲੋੜ ਪੈਂਦੀ ਹੈ ਅਲਰਟ ਦੀ, ਅਸੀਂ ਅਲਰਟ ਕਰਦੇ ਹਾਂ। ਉੱਥੇ ਮੇਰੀ ਬੇਨਤੀ ਹੈਗੀ ਕਿ ਜੇਕਰ ਸਾਡੇ ਵੱਲੋਂ ਪ੍ਰਸ਼ਾਸਨਿਕ ਤੌਰ ਤੇ ਜੋ ਅਫੀਸ਼ੀਅਲ ਰੂਟ ਹੈਗਾ, ਉਹਦੇ ਥਰੂ ਇਵੈਕੂਏਸ਼ਨ ਵਾਸਤੇ ਕਿਸੇ ਨੂੰ ਕਿਹਾ ਜਾਂਦਾ ਹੈ, ਤਾਂ ਸਾਡੇ ਰਿਲੀਫ ਸੈਂਟਰ ਬਣੇ ਹੋਏ ਹੈ ਤੇ ਬਾਕੀ ਥਾਵਾਂ ਤੇ ਪੈਨਿਕ ਦੀ ਕੋਈ ਲੋੜ ਨਹੀਂ ਹੈਗੀ। ਹਾਲਾਤ ਤੁਹਾਡੇ ਸਾਹਮਣੇ ਹੈਗੇ, ਪਾਣੀ ਬਹੁਤ ਜ਼ਿਆਦਾ ਵਧਿਆ ਹੋਇਆ ਹੈਗਾ। ਬਟ ਇਨ ਹਾਲਾਤਾਂ ਵਿੱਚ ਜੇਕਰ ਐਗਜ਼ੈਕਟ ਤੁਸੀਂ ਸਾਡੇ ਨਾਲ ਇਨਫੋਰਮੇਸ਼ਨ ਸਾਂਝੀ ਰੱਖੋ ਔਰ ਆਪਾਂ ਰਲ ਮਿਲ ਕੇ ਕੋਈ ਬ੍ਰੀਚ ਜਾਂ ਕੁਝ ਵੀ ਜਿੱਥੇ ਲੱਗਦਾ ਹੈਗਾ, ਉੱਥੇ ਪੂਰੀ ਪ੍ਰੀਵੈਂਟਿਵ ਮੇਜਰਸ ਲਾਂਗੇ ਤਾਂ ਇਹ ਹਾਲਾਤ ਚੱਲ ਇੱਥੇ ਸਾਡੇ ਜਾਲ ਤੋਂ ਲੈ ਕੇ ਜੰਬੋ ਬੈਗਸ, ਈਸੀ ਬੈਗ, ਸਾਡਾ ਸਾਰਾ ਪੂਰਾ ਰਿਜ਼ਰਵ ਹੈਗਾ। ਜਿੱਥੇ ਮਸ਼ੀਨਰੀ ਦੀ ਵੀ ਲੋੜ ਪੈ ਰਹੀ ਹੈ, ਕਿਉਂਕਿ ਜਦੋਂ ਪਾਣੀ ਬਹੁਤ ਆ ਰਿਹਾ ਹੈਗਾ ਤਾਂ ਪਿੱਛੋਂ ਬੂਟੀ ਆ ਕੇ ਫਸ ਜਾਂਦੀ ਹੈ, ਤਾਂ ਜਿਸ ਜਿਸ ਪੁਆਇੰਟ ਤੇ ਹੈਗੀ, ਅਸੀਂ ਮਸ਼ੀਨ ਕੰਟੀਨਿਊਸਲੀ ਮੂਵ ਕਰ ਰਹੇ ਹਾਂ ਤਾਂ ਕਿ ਪਾਣੀ ਕਿੱਥੇ ਵੀ ਨਾ ਰੁਕਣ। ਉਹੀ ਹੈ ਨਾ, ਮੈਂ ਉਹੀ ਦੱਸ ਰਹੀ ਹਾਂ, ਪਿੱਛੋਂ ਜਿੱਦਾਂ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਮਹਿਕਮੇ ਨੇ ਕੱਢੀ, ਫਿਰ ਲੋਕਲ ਬੰਦਿਆਂ ਨੇ ਵੀ ਕੱਢੀ। ਹੁਣ ਵੀ ਅਸੀਂ ਮਸ਼ੀਨਰੀ ਮੋਬਿਲਾਈਜ਼ ਕਰ ਰਹੇ ਹਾਂ। ਤਾਂ ਹੀ ਮੈਂ ਕਹਿ ਰਹੀ ਹਾਂ ਕਿ ਅਸੀਂ ਸਾਰਾ ਏਰੀਆ ਦੌਰਾ ਕਰ ਰਹੇ ਹਾਂ। ਜਿੱਥੇ ਜਿੱਥੇ ਕੋਈ ਕ੍ਰਿਟੀਕਲ ਪੁਆਇੰਟ, ਵੀਕ ਪੁਆਇੰਟ ਜਾਂ ਕਿਸੇ ਦੇ ਵੀ ਇਨਫੋਰਮੇਸ਼ਨ ਆਂਦੀ ਹੈਗੀ, ਅਸੀਂ ਉੱਥੇ ਤੁਰੰਤ ਐਕਟੀਵੇਟ ਹੋ ਰਹੇ ਹਾਂ। ਮੇਰੀ ਬੇਨਤੀ ਵੀ ਹੈ ਲੋਕਾਂ ਨੂੰ ਕਿ ਸਾਡੇ ਨਾਲ ਇਨਫੋਰਮੇਸ਼ਨ ਸਾਂਝੀ। ਘੱਗਰ ਵਿੱਚ ਪਾਣੀ ਦਾ ਸਤਰ ਵਧਿਆ ਹੋਇਆ ਹੈ, ਪਿੱਛੋਂ ਜਿਹੜੇ ਲੈਵਲਸ ਹੈਗੇ ਅਸੀਂ ਮੋਨੀਟਰ ਕਰਦੇ ਹਾਂ ਔਰ ਜਦੋਂ ਪਾਣੀ ਆਉਂਦਾ ਹੈ ਤਾਂ ਸਾਡੇ ਕੋਲ ਕਲੀਅਰ ਪਤਾ ਹੁੰਦਾ ਹੈਗਾ ਕਿ ਕਿੱਥੇ ਕਿੰਨੇ ਘੰਟਿਆਂ ਬਾਅਦ ਪਹੁੰਚੂਗਾ। ਬਾਰਿਸ਼ ਨੂੰ ਔਰ ਹਰਿਆਣਾ ਦੀ ਬਾਰਿਸ਼ ਨੂੰ ਜਾਂ ਉੱਪਰਲੇ ਖੇਤਰ ਜਿਹੜਾ ਸਾਡਾ ਕੈਚਮੈਂਟ ਏਰੀਆ ਪੈਂਦਾ ਹੈਗਾ, ਉਸ ਨੂੰ ਸਾਰੇ ਨੂੰ ਦੇਖਦੇ ਹੋਏ ਅਸੀਂ ਗੋਜਸ ਦੀ ਰੀਡਿੰਗ ਵੀ ਰੱਖਦੇ ਹਾਂ। ਉਹਦੇ ਮੁਤਾਬਿਕ ਹੀ ਸਾਡੇ ਜਿਹੜੇ ਆਫੀਸ਼ੀਅਲ ਚੈਨਲਸ ਹੈ, ਡਰੇਨੇਜ ਮਹਿਕਮਾ ਹੈ, ਜਿਹੜਾ ਐਕਸਪਰਟ ਮਹਿਕਮਾ ਹੈਗਾ, ਉਹ ਅੱਗੇ ਅਲਰਟ ਕੌਸ਼ਨ ਕਰਦਾ ਹੈ।
ਪੰਜਾਬ ਕਾਂਗਰਸ ਦੇ ਸੰਸਦ ਮੈਂਬਰਾਂ ਵੱਲੋਂ ਕੇਂਦਰੀ ਖੇਤੀਬਾੜੀ ਮੰਤਰੀ ਨੂੰ ਹੜ੍ਹਾਂ ਕਾਰਨ ਹੋਏ ਨੁਕਸਾਨ ਦੀ ਭਰਪਾਈ ਲਈ ਮੈਮੋਰੰਡਮ ਦਿੱਤਾ ਗਿਆ। ਹਾਲਾਂਕਿ ਉਹਨਾਂ ਨੇ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਨਾਲ ਮੁਲਾਕਾਤ ਨਹੀਂ ਹੋ ਸਕੀ, ਇਸ ਦੇ ਚੱਲਦਿਆਂ ਉਹਨਾਂ ਨੇ ਮੈਮੋਰੰਡਮ ਅੰਮ੍ਰਿਤਸਰ ਦੀ ਡੀਸੀ ਸਾਕਸ਼ੀ ਸਾਹਨੀ ਨੂੰ ਸੌਂਪਿਆ।
ਇਹ ਹੜ੍ਹਾਂ ਦੇ ਮੁਤੱਲਕ ਜੋ ਹਾਲਾਤ ਪੰਜਾਬ ਦੇ ਵਿੱਚ ਪੈਦਾ ਹੋ ਗਏ ਹੈ, ਉਹਨਾਂ ਦੇ ਮੁਤੱਲਕ ਅੱਜ ਦੀ ਇਹ ਮੀਟਿੰਗ ਹੋਈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਪੂਰਾ ਪੰਜਾਬ ਦੇ ਜੋ ਹਾਲਾਤ ਹਨ, ਉਹ ਰੋਜ਼ਾਨਾ ਤੁਸੀਂ ਦੇਖਦੇ ਹੋ ਨੇ ਕਿਸ ਪ੍ਰਕਾਰ ਦੇ ਹਾਲਾਤ ਅੱਜ ਪੰਜਾਬ ਦੇ ਹੋ ਗਏ ਹੈ। 1988 ਤੋਂ ਬਾਅਦ ਕਹਿੰਦੇ ਹੈ ਕਿ ਇਹ ਪਹਿਲੀ ਵਾਰੀ ਇਸ ਤਰ੍ਹਾਂ ਦਾ ਜਿਹੜਾ ਪਾਣੀ ਆਇਆ ਹੈ। ਮੈਂ ਅੱਜ ਉਹਦੇ ਤੇ ਗੱਲ ਨਹੀਂ ਕਰਾਂਗਾ ਕਿ ਇਹਦੇ ਵਿੱਚ ਸਰਕਾਰ ਦਾ ਕੀ ਇਹ ਮੈਨ ਮੇਡ, ਕੀ ਕਾਰਨ ਰਹੇ ਕਿ ਇੰਨੀ ਤਬਾਹੀ ਹੋਈ। ਸ਼ਾਇਦ ਜੇ ਉਹ ਕਾਰਨ ਨਾ ਹੁੰਦੇ ਤਾਂ ਇੰਨੀ ਤਬਾਹੀ ਨਾ ਹੁੰਦੀ, ਇਦੂੰ ਚੌਥੇ ਹਿੱਸੇ ਦਾ ਨੁਕਸਾਨ ਹੁੰਦਾ। ਮੈਂ ਇਹ ਤਾਂ ਨਹੀਂ ਕਹਾਂਗਾ ਕਿ ਇਹ ਜਾਣਬੁੱਝ ਕੇ ਕਿਸੇ ਨੇ ਕਰਵਾਇਆ ਹੈ, ਲੇਕਿਨ ਹਾਂ, ਅਸੀਂ ਕਸੂਰਵਾਰ ਜ਼ਰੂਰ ਹਾਂ। ਪਰ ਇਹਦੇ ਬਾਰੇ ਜਿਹੜੀ ਚਰਚਾ ਹੈ, ਉਹ ਹੜ੍ਹਾਂ ਤੋਂ ਬਾਅਦ ਗੱਲ ਕਰਾਂਗੇ, ਕਿਉਂਕਿ ਅੱਜ ਪੰਜਾਬ ਦੇ ਨਾਲ ਸਾਨੂੰ ਸਾਰਿਆਂ ਨੂੰ ਖੜਨ ਦੀ ਲੋੜ ਹੈ, ਚਾਹੇ ਉਹ ਕਿਸੇ ਪਾਰਟੀ ਦਾ ਬਾਸ਼ਿੰਦਾ ਹੈ, ਚਾਹੇ ਉਹ ਕਿਸੇ ਧਰਮ ਨਾਲ ਸੰਬੰਧਿਤ ਹੈ। ਅੱਜ ਨੁਕਤਾਚੀਨੀ ਦਾ ਸਮਾਂ ਨਹੀਂ, ਸਮਾਂ ਆਉਣ ਤੇ ਉਹ ਕਰਾਂਗੇ, ਜ਼ਰੂਰ ਕਰਾਂਗੇ, ਨਲਾਇਕੀਆਂ ਦੱਸਾਂਗੇ, ਲੇਕਿਨ ਅੱਜ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਤਕੜੇ ਹੋ ਕੇ ਪੰਜਾਬ ਦੇ ਲੋਕਾਂ ਦੇ ਨਾਲ ਖੜੀਏ, ਜੋ ਨੁਕਸਾਨ ਹੋਇਆ ਉਹਦੀ ਭਰਪਾਈ ਦੇ ਵਾਸਤੇ ਤਿਲ ਫੁੱਲ ਭੇਟਾ ਸੇਵਾ ਕਰੀਏ।
ਕਿੰਨਾ ਯੋਗਦਾਨ ਸਰ ਅੱਜ?
ਮੈਨੂੰ ਗੱਲ ਕਰ ਲੈਣ ਦੇ ਯਾਰ। ਸੋ ਇਸ ਤਰ੍ਹਾਂ ਅੱਜ ਅਸੀਂ ਮੀਟਿੰਗ ਕੀਤੀ ਗਈ। ਇਸੇ ਤਰ੍ਹਾਂ ਅਸੀਂ ਪਹਿਲਾਂ ਲੋਕ ਸਭਾ ਫਿਰੋਜ਼ਪੁਰ ਦੀ ਕੀਤੀ, ਜਿੱਥੇ ਕਾਫੀ ਵੱਡਾ ਯੋਗਦਾਨ ਪਾਇਆ ਲੋਕਾਂ ਨੇ ਔਰ ਉਹਨਾਂ ਨੇ ਕਿਹਾ ਕਿ ਅਸੀਂ ਇੰਨੇ ਸਮਾਨ ਦੇ ਨਾਲ ਅਸੀਂ ਤੁਹਾਨੂੰ ਸਮਾਨ ਪ੍ਰੋਵਾਈਡ ਕਰਾ ਕੇ ਦੇਵਾਂਗੇ।
ਸੋ ਇਹ ਵੀ ਕੱਲ ਲੁਧਿਆਣੇ ਕੀਤੀ ਔਰ ਅੱਜ ਇੱਥੇ ਕਾਫੀ ਵੱਡਾ ਸਹਿਯੋਗ ਸਾਨੂੰ ਮਿਲਿਆ ਹੈ। ਤਕਰੀਬਨ ਤਕਰੀਬਨ ਲੋਕਾਂ ਨੇ ਕਿਹਾ ਕਿ ਅਸੀਂ 70 ਤੋਂ 80 ਲੱਖ ਰੁਪਏ ਦਾ ਜਿਹੜਾ ਸਮਾਨ ਹੈ, ਉਹ ਅਸੀਂ ਇਹਨਾਂ ਹਲਕਿਆਂ ਨੂੰ ਜਾਂ ਹੜ੍ਹ ਪੀੜਤ ਜਗ੍ਹਾਵਾਂ ਤੇ ਪਹੁੰਚਾਉਣ ਦਾ ਅੱਜ ਵਾਅਦਾ ਤੇ ਪ੍ਰਣ ਕਰਦੇ ਹਾਂ।
ਜੀਐਸਟੀ ਕੌਂਸਲ ਦੀ 56ਵੀਂ ਮੀਟਿੰਗ ਨਵੀਂ ਦਿੱਲੀ ਵਿੱਚ ਹੋਈ ਹੈ। ਇਸ ਮੀਟਿੰਗ ਵਿੱਚ ਟੈਕਸ ਸਲੈਬਾਂ ਵਿੱਚ ਕਈ ਵੱਡੇ ਬਦਲਾਅ ਕੀਤੇ ਗਏ ਹਨ।
Well, I think the announcement, Shailesh, is actually very positive. Obviously, there is a simplification in the tax, as you rightly say, to two slabs. Obviously, the simplification makes understanding business operations much more easy. If you look at the specifics, you can see that there are certain areas that are majorly impactful. For instance, insurance, healthcare. These are areas where there's been a reduction, and one can expect to see an increase in activity in those areas. And likewise, in sustainable energy areas such as solar and wind, these are also areas which will benefit investment coming in into the economy, which is going to be stimulative. Well, I actually think it will be a further endorsement of the UK-India free trade agreement and the opportunities that are being brought to the fore in this, and it will further increase the attractiveness of the operating environment in India. A simplification of the tax system, a reduction in duties, the stimulation in consumer spending. All of these are positive features, both for India and also for those UK companies who are invested in India, but also those who under the CETA are looking to the opportunities in India. So I think it's a really positive move. Well, I think you're already seeing the free trade agreement having an effect at the moment. Obviously, we are having in the UK, we are having to go through a ratification process through our parliaments, and this will take some time. But actually, already you're seeing businesses calling my company and calling others who are saying, look, I'm really interested. I want to learn more. I want to understand what the operating environment is and get myself ready for the ratification so that when it actually occurs, I can hit the ground running. So already you're starting to see a lot of activity coming through.
Canada ਦੀ ਆਪੂ ਬਣੀ ਮਹਾਰਾਣੀ ਅਤੇ ਉਸਦੇ ਖੋਤੀ ਦਰਬਾਰੀ ਨੂੰ ਪੁਲਿਸ ਨੇ ਕਾਬੂ ਕਰਕੇ ਜੇਲ੍ਹ ਵਿੱਚ ਡੱਕ ਦਿੱਤਾ। ਤੁਹਾਨੂੰ ਦੱਸ ਦਈਏ ਕਿ 16 ਜਣੇ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਕੋਲੋਂ 4 ਨਕਲੀ ਬੰਦੂਕਾਂ ਵੀ ਬਰਾਮਦ ਹੋਈਆਂ ਨੇ।
ਜਾਣਕਾਰੀ ਅਨੁਸਾਰ ਇਹ ਸਾਰੇ ਰਿਚਮਾਉਂਡ ਪਿੰਡ ਦੀ ਇੱਕ ਪੁਰਾਣੀ ਇਮਾਰਤ ਵਿੱਚ ਰਹਿ ਰਹੇ ਸਨ, ਜਿੱਥੇ ਕਿਸੇ ਵੇਲੇ ਸਕੂਲ ਹੁੰਦਾ ਸੀ। ਮੀਡੀਆ ਨਾਲ ਗੱਲਬਾਤ ਕਰਦਿਆਂ ਸਸਕੈਚੁਅਨ RCMP ਨੇ ਕਿਹਾ ਕਿ ਰੋਮਾਨਾ ਡਿਡਲੋ ਅਤੇ ਉਸ ਦੇ ਪੈਰੋਕਾਰ ਸਤੰਬਰ 2023 ਤੋਂ ਇਸ ਇਮਾਰਤ ਵਿੱਚ ਰਹਿ ਰਹੇ ਸਨ। ਰੋਮਾਨਾ ਦਾ ਉਭਾਰ ਕਰੋਨਾ ਮਹਾਮਾਰੀ ਦੌਰਾਨ ਲੱਗੀਆਂ ਬੰਦਿਸ਼ਾਂ ਵਿਰੁੱਧ ਹੋਣ ਵਾਲੇ ਮੁਜ਼ਾਹਰਿਆਂ ਦੌਰਾਨ ਹੋਇਆ। ਰਿਚਮਾਉਂਡ ਆਉਣ ਤੋਂ ਪਹਿਲਾਂ ਰੋਮਾਨਾ ਅਤੇ ਉਸ ਦੇ ਪੈਰੋਕਾਰ ਕੈਂਪਸੈਕ ਇਲਾਕੇ ਵਿੱਚ ਰਹਿੰਦੇ ਸਨ, ਪਰ ਉੱਥੋਂ ਕੱਢ ਦਿੱਤੇ ਗਏ। ਦੂਸਰੇ ਪਾਸੇ ਰਿਚਮਾਉਂਡ ਦੀ ਇਮਾਰਤ ਦਾ ਮਾਲਕ ਰਿਕ ਮੈਨਸ ਦੱਸਿਆ ਜਾ ਰਿਹਾ ਹੈ, ਜਿਸ ਵਿਰੁੱਧ ਹਮਲਾ ਕਰਨ ਅਤੇ ਧਮਕਾਉਣ ਦੇ ਦੋਸ਼ ਲੱਗ ਚੁੱਕੇ ਨੇ। ਸੋ ਰਿਚਮਾਉਂਡ ਦੇ ਮੇਅਰ ਬ੍ਰੈਡ ਮਿਲਰ ਨੇ ਹਾਲ ਹੀ ਵਿੱਚ ਸੋਸ਼ਲ ਮੀਡੀਆ ਰਾਹੀਂ ਕਈ ਤਸਵੀਰਾਂ ਸਾਂਝੀ ਕਰਦਿਆਂ ਸਕੂਲ ਦੇ ਮੈਦਾਨ ਵਿੱਚ ਗੰਦ ਸੁੱਟੇ ਜਾਣ ਦਾ ਦੋਸ਼ ਲਗਾਇਆ। ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਹਰ ਸ਼ੱਕੀ ਤੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਅਤੇ ਫਿਲਹਾਲ ਕੋਈ ਦੋਸ਼ ਆਇਤ ਨਹੀਂ ਕੀਤਾ ਗਿਆ। ਦੱਸਣਾ ਚਾਹਾਂਗੇ ਕਿ ਰਿਚਮਾਉਂਡ ਐਲਬਰਟਾ ਦੇ ਬਾਰਡਰ ਨੇੜੇ ਸਥਿਤ ਹੈ ਅਤੇ ਰਜੀਨਾ ਤੋਂ ਇਸ ਦਾ ਫਾਸਲਾ ਤਕਰੀਬਨ 445 ਕਿਲੋਮੀਟਰ ਬਣਦਾ ਹੈ। ਬੀਤੀ 25 ਅਗਸਤ ਨੂੰ ਕਿਸੇ ਨੇ ਸਕੂਲ ਵਿੱਚ ਮੌਜੂਦ ਸ਼ਖਸ ਕੋਲ ਹਥਿਆਰ ਵੇਖਿਆ ਅਤੇ ਪੁਲਿਸ ਨੂੰ ਇਤਲਾਹ ਦੇ ਦਿੱਤੀ। ਸਸਕੈਚੁਅਨ RCMP ਨੇ ਮਾਮਲੇ ਦੀ ਡੂੰਘਾਈ ਨਾਲ ਪੜਤਾਲ ਕਰਦਿਆਂ ਛਾਪਾ ਮਾਰਿਆ। ਸੋ ਹਥਿਆਰਾਂ ਦੀ ਮੌਜੂਦਗੀ ਦਾ ਸ਼ੱਕ ਹੋਣ ਦੇ ਮੱਦੇਨਜ਼ਰ ਰਜੀਨਾ ਪੁਲਿਸ ਦੀ ਸਵੈਟ ਟੀਮ ਨੂੰ ਵੀ ਸਹਾਇਤਾ ਵਾਸਤੇ ਸੱਦਿਆ ਗਿਆ ਅਤੇ 30 ਤੋਂ ਵੱਧ ਗੱਡੀਆਂ ਨੇ ਸਕੂਲ ਦੀ ਇਮਾਰਤ ਨੂੰ ਘੇਰ ਲਿਆ। ਇੰਸਪੈਕਟਰ ਐਸ਼ਲੀ ਸੈਂਟ ਜਰਮੇਨ ਨੇ ਦੱਸਿਆ ਹੈ ਕਿ ਇਮਾਰਤ ਵਿੱਚ ਤਕਰੀਬਨ 8 ਆਰਵੀਜ਼ ਮੌਜੂਦ ਸਨ ਅਤੇ ਅਫਸਰਾਂ ਦੀ ਟੀਮ ਚੱਪੇ-ਚੱਪੇ ਦੀ ਤਲਾਸ਼ੀ ਵਿੱਚ ਜੁਟ ਗਈ। ਟੈਲੀਗ੍ਰਾਮ ਰਾਹੀਂ ਪਾਏ ਪੋਸਟ ਵਿੱਚ ਰੋਮਾਨਾ ਨੇ ਕਿਹਾ ਹੈ ਕਿ ਕਾਰਪੋਰੇਸ਼ਨ ਦੀ ਪੁਲਿਸ ਅੰਦਰ ਦਾਖਲ ਹੋ ਚੁੱਕੀ ਹੈ, ਸਾਰੇ ਬਾਹਰ ਨਿਕਲ ਆਓ, ਤੁਹਾਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ।
ਅਮਰੀਕਾ ਵਿੱਚ ਹਰਜਿੰਦਰ ਸਿੰਘ ਦੀ ਗ੍ਰਿਫਤਾਰੀ ਮਗਰੋਂ ਕੈਨੇਡਾ ਵਿੱਚ ਵੀ ਇੱਕ ਪੰਜਾਬੀ ਟਰੱਕ ਡਰਾਈਵਰ ਕਸੂਤਾ ਫਸ ਗਿਆ। ਦਰਅਸਲ ਉਸ ਕੋਲੋਂ 19 ਮਿਲੀਅਨ ਡਾਲਰ ਮੁੱਲ ਦੀ 150 ਕਿਲੋ ਕੋਕੀਨ ਬਰਾਮਦ ਕਰਨ ਦਾ ਦਾਅਵਾ ਕੀਤਾ ਗਿਆ, ਜਿਸ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਜਾਣਕਾਰੀ ਸਾਂਝੀ ਕਰਦਿਆਂ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਦੱਸਿਆ ਹੈ ਕਿ ਬਲੂ ਵਾਟਰ ਬ੍ਰਿਜ ਤੇ ਕੀਤੀ ਗਈ ਬਰਾਮਦਗੀ ਮਗਰੋਂ ਬਰੈਂਪਟਨ ਦੇ 28 ਸਾਲਾ ਗੁਰਜੀਤ ਸਿੰਘ ਨੂੰ RCMP ਦੇ ਸਪੁਰਦ ਕਰ ਦਿੱਤਾ ਗਿਆ। CBSA ਦੇ ਅਫਸਰਾਂ ਮੁਤਾਬਿਕ ਅਮਰੀਕਾ ਦੇ ਇਮੀਗ੍ਰੇਸ਼ਨ ਸੂਬੇ ਤੋਂ ਕੈਨੇਡਾ ਦਾਖਲ ਹੋ ਰਹੇ ਇੱਕ ਟਰੱਕ ਨੂੰ ਮੁੱਢਲੀ ਪੜਤਾਲ ਵਾਸਤੇ ਰੋਕਿਆ ਗਿਆ ਅਤੇ ਸ਼ੱਕ ਹੋਣ ਤੇ ਡੂੰਘਾਈ ਨਾਲ ਤਲਾਸ਼ੀ ਆਰੰਭੀ ਗਈ। ਟਰੱਕ ਵਿੱਚੋਂ ਸ਼ੱਕੀ ਕੋਕੀਨ ਦੇ 6 ਬਕਸੇ ਬਰਾਮਦ ਕੀਤੇ ਗਏ। ਸੋ ਗੁਰਜੀਤ ਸਿੰਘ ਦੀ ਗ੍ਰਿਫਤਾਰੀ ਤੋਂ ਇੱਕ ਦਿਨ ਬਾਅਦ ਬਲੂ ਵਾਟਰ ਬ੍ਰਿਜ ਤੇ ਹੀ ਇਟੋਬੀਕੋ ਦਾ ਅਬਦੀ ਕਾਦਰ ਈਗਲ 199 ਕਿਲੋ ਸ਼ੱਕੀ ਕੋਕੀਨ ਸਮੇਤ ਬਾਰਡਰ ਅਫਸਰਾਂ ਦੇ ਅੜਿੱਕੇ ਆ ਗਿਆ। ਕੌਮਾਂਤਰੀ ਬਾਜ਼ਾਰ ਵਿੱਚ ਕੋਕੀਨ ਦੀ ਅੰਦਾਜ਼ਨ ਕੀਮਤ 25 ਮਿਲੀਅਨ ਡਾਲਰ ਬਣਦੀ ਹੈ ਅਤੇ ਬਾਰਡਰ ਅਫਸਰਾਂ ਨੇ ਸਿਰਫ 2 ਦਿਨ ਦੇ ਵਿੱਚ 44 ਮਿਲੀਅਨ ਡਾਲਰ ਮੁੱਲ ਦੀ ਕੋਕੀਨ ਜ਼ਬਤ ਕੀਤੀ। ਕੈਨੇਡਾ ਦੇ ਲੋਕ ਸੁਰੱਖਿਆ ਮੰਤਰੀ ਗੈਰੀ ਆਨੰਦ ਸੰਗਰੀ ਨੇ ਇੱਕ ਬਿਆਨ ਜਾਰੀ ਕਰਦਿਆਂ ਬਾਰਡਰ ਅਫਸਰਾਂ ਦੀ ਪਿੱਠ ਥਾਪੜੀ ਹੈ। ਉਹਨਾਂ ਕਿਹਾ ਹੈ ਕਿ CBSA ਅਤੇ RCMP ਦਰਮਿਆਨ ਤਾਲਮੇਲ ਸਦਕਾ ਹੀ ਨਸ਼ਿਆਂ ਦੀ ਵੱਡੀ ਖੇਪ ਜ਼ਬਤ ਕੀਤੀ ਜਾ ਸਕੀ। ਬਲੂ ਵਾਟਰ ਬ੍ਰਿਜ ਦੀ ਫੇਰੀ ਦਾ ਜ਼ਿਕਰ ਕਰਦਿਆਂ ਉਹਨਾਂ ਕਿਹਾ ਕਿ ਦੋਵਾਂ ਲਾਅ ਇਨਫੋਰਸਮੈਂਟ ਏਜੰਸੀਆਂ ਪੂਰੀ ਵਚਨਬੱਧਤਾ ਨਾਲ ਕੰਮ ਕਰ ਰਹੀਆਂ ਨੇ ਅਤੇ ਪਾਬੰਦੀਸ਼ੁਦਾ ਚੀਜ਼ਾਂ ਨੂੰ ਕੈਨੇਡਾ ਵਿੱਚ ਦਾਖਲ ਹੋਣ ਤੋਂ ਰੋਕਿਆ ਜਾ ਰਿਹਾ ਹੈ। ਦੂਸਰੇ ਪਾਸੇ ਦੱਖਣੀ ਓਨਟਾਰੀਓ ਵਿੱਚ CBSA ਦੇ ਰੀਜਨਲ ਡਾਇਰੈਕਟਰ ਮਾਈਕਲ ਪ੍ਰੋਜ਼ੀਆ ਨੇ ਦੱਸਿਆ ਹੈ ਕਿ ਮੌਜੂਦਾ ਵਰ੍ਹੇ ਦੌਰਾਨ ਅਮਰੀਕਾ ਵੱਲੋਂ ਆ ਰਹੀ 1.5 ਟਨ ਤੋਂ ਵੱਧ ਕੋਕੀਨ ਜ਼ਬਤ ਕੀਤੀ ਜਾ ਚੁੱਕੀ ਹੈ। ਕੈਨੇਡਾ ਬਾਰਡਰ ਸਰਵਿਸਿਜ਼ ਦੇ ਅਫਸਰ ਮੁਲਕ ਦੀਆਂ ਸਰਹੱਦਾਂ ਦੀ ਹਿਫਾਜ਼ਤ ਕਰਦਿਆਂ ਸਾਡੀਆਂ ਕਮਿਊਨਿਟੀਜ਼ ਦੀ ਸੁਰੱਖਿਆ ਯਕੀਨੀ ਬਣਾ ਰਹੇ ਨੇ। ਇੱਥੇ ਦੱਸਣਾ ਬਣਦਾ ਹੈ ਕਿ ਬਲੂ ਵਾਟਰ ਬ੍ਰਿਜ ਤੇ 2 ਮਹੀਨੇ ਪਹਿਲਾਂ ਹੀ ਬਰੈਂਪਟਨ ਦੇ 27 ਸਾਲ ਟਰੱਕ ਡਰਾਈਵਰ ਨੂੰ 23 ਮਿਲੀਅਨ ਡਾਲਰ ਮੁੱਲ ਦੀ ਕੋਕੀਨ ਸਮੇਤ ਗ੍ਰਿਫਤਾਰ ਕੀਤਾ ਗਿਆ। 2019 ਤੋਂ ਹੁਣ ਤੱਕ ਬਲੂ ਵਾਟਰ ਬ੍ਰਿਜ ਤੇ 24 ਟਰੱਕ ਡਰਾਈਵਰਾਂ ਨੂੰ ਨਸ਼ਾ ਤਸਕਰੀ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ, ਜਿਨ੍ਹਾਂ ਦੇ ਵਿੱਚੋਂ ਕਈਆਂ ਦੇ ਮੁਕੱਦਮੇ ਹੁਣ ਵੀ ਸਾਰਨੀਆਂ ਦੀਆਂ ਅਦਾਲਤ ਵਿੱਚ ਚੱਲ ਰਹੇ ਨੇ, ਜਦਕਿ ਕੁਝ ਡਰਾਈਵਰਾਂ ਨੂੰ 10 ਸਾਲ ਤੋਂ 17 ਸਾਲ ਤੱਕ ਦੀ ਜੇਲ੍ਹ ਹੋ ਚੁੱਕੀ ਹੈ। ਟੋਰਾਂਟੋ ਦੇ ਨਿਕ ਸ਼ਾਹ ਨੂੰ 10 ਮਿਲੀਅਨ ਡਾਲਰ ਮੁੱਲ ਦੀ ਕੋਕੀਨ ਕੈਨੇਡਾ ਲਿਆਉਣ ਦੇ ਦੋਸ਼ ਹੇਠ 10 ਸਾਲ ਦੀ ਸਜ਼ਾ ਸੁਣਾਈ ਗਈ। ਜਸਟਿਸ ਮਾਰਕ ਪੋਲੈਂਡ ਨੇ ਨਿਕ ਸ਼ਾਹ ਨੂੰ ਸਜ਼ਾ ਸੁਣਾਉਂਦਿਆਂ ਹਰਵਿੰਦਰ ਸਿੰਘ ਦਾ ਖਾਸ ਤੌਰ ਤੇ ਜ਼ਿਕਰ ਕੀਤਾ, ਜਿਸ ਨੂੰ ਕੋਕੀਨ ਤਸਕਰੀ ਦੇ ਮਾਮਲੇ ਵਿੱਚ 11 ਸਾਲ ਵਾਸਤੇ ਜੇਲ੍ਹ ਭੇਜਿਆ ਗਿਆ।
ਪੰਜਾਬ ਦੇ ਮਸ਼ਹੂਰ ਗਾਇਕ ਮਨਕੀਰਤ ਔਲਖ ਨੇ ਹੜ੍ਹ ਪੀੜਤਾਂ ਦੀ ਮਦਦ ਲਈ ਵੱਡਾ ਐਲਾਨ ਕੀਤਾ। ਉਹਨਾਂ ਕਿਹਾ ਕਿ ਉਹ ਆਪਣੀ ਤਰਫੋਂ 5 ਕਰੋੜ ਰੁਪਏ ਹੜ੍ਹ ਪੀੜਤਾਂ ਪਰਿਵਾਰ ਦੀ ਸਹਾਇਤਾ ਕਰਨਗੇ। ਉਹਨਾਂ ਕਿਹਾ ਕਿ ਹੜ੍ਹ ਪੀੜਤ ਲੋਕਾਂ ਨੂੰ ਭਾਰੀ ਨੁਕਸਾਨ ਝੱਲਣਾ ਪਿਆ, ਜਿਸ ਲਈ ਉਹ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਕਦਮ ਚੁੱਕ ਰਹੇ ਹਨ।
ਪੰਜਾਬ ਦੇ ਮਸ਼ਹੂਰ ਪੰਜਾਬੀ ਗਾਇਕ ਮਨਕੀਰਤ ਔਲਖ ਕਿਸੇ ਪਛਾਣ ਦੇ ਮੁਹਤਾਜ ਨਹੀਂ। ਗਾਇਕ ਵੱਲੋਂ ਹਾਲ ਹੀ ਵਿੱਚ ਪੰਜਾਬ ਦੇ ਹੜ੍ਹ ਪੀੜਤ ਪਰਿਵਾਰਾਂ ਦੀ ਸਹਾਇਤਾ ਲਈ ਵੱਡਾ ਐਲਾਨ ਕੀਤਾ ਗਿਆ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਕਲਾਕਾਰ ਵੱਲੋਂ ਸੋਸ਼ਲ ਮੀਡੀਆ ਹੈਂਡਲ ਉੱਪਰ ਇੱਕ ਵੀਡੀਓ ਸਾਂਝੀ ਕੀਤੀ ਗਈ, ਜਿਸ ਤੇ ਪ੍ਰਸ਼ੰਸਕ ਆਪਣੀ ਪ੍ਰਤੀਕਿਰਿਆ ਦੇ ਰਹੇ ਨੇ। ਔਲਖ ਨੇ ਵੀਡੀਓ ਸ਼ੇਅਰ ਕਰਦੇ ਹੋਏ ਕਿਹਾ ਕਿ ਉਹ ਆਪਣੇ ਵੱਲੋਂ 5 ਕਰੋੜ ਰੁਪਏ ਹੜ੍ਹ ਪੀੜਤ ਪਰਿਵਾਰਾਂ ਦੀ ਸਹਾਇਤਾ ਲਈ ਦੇਣਗੇ। ਉਹਨਾਂ ਕਿਹਾ ਕਿ ਹੜ੍ਹ ਕਾਰਨ ਲੋਕਾਂ ਨੂੰ ਭਾਰੀ ਨੁਕਸਾਨ ਝੱਲਣਾ ਪੈ ਰਿਹਾ ਹੈ, ਇਸ ਲਈ ਉਹ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਹ ਕਦਮ ਚੁੱਕ ਰਹੇ ਨੇ। ਇਸ ਤੋਂ ਇਲਾਵਾ ਉਹਨਾਂ ਦੱਸਿਆ ਕਿ ਉਹਨਾਂ ਦੇ ਦੋਸਤ ਪ੍ਰੀਤ ਵੱਲੋਂ 1000 ਟਰੈਕਟਰ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਸਹਾਇਤਾ ਲਈ ਭੇਜੇ ਜਾ ਰਹੇ ਨੇ। ਮਨਕੀਰਤ ਔਲਖ ਦੇ ਇਸ ਐਲਾਨ ਤੋਂ ਬਾਅਦ ਪ੍ਰਸ਼ੰਸਕਾਂ ਵੱਲੋਂ ਉਹਨਾਂ ਨੂੰ ਸਰਾਹਿਆ ਜਾ ਰਿਹਾ ਹੈ ਤੇ ਲੋਕ ਉਹਨਾਂ ਦਾ ਧੰਨਵਾਦ ਕਰ ਰਹੇ ਨੇ।
ਬਹੁਤ ਨੁਕਸਾਨ ਹੋਇਆ ਜੀ, ਬਹੁਤ। 150 ਦੇ ਲਾਗੇ ਪਿੰਡ, ਹਜੇ ਪਿੰਡਾਂ ਦਾ ਜਾਨਵਰਾਂ ਦਾ ਜ਼ਿਆਦਾ ਨੁਕਸਾਨ ਆ ਹਨਾ ਵੀਰੇ। ਤੇ ਬਾਕੀ ਬਹੁਤ ਮੈਂ, ਮੇਰੀ ਟੀਮ, ਮੇਰੇ ਤੋਂ ਜੋ ਸਰਿਆ ਹਨਾ, ਤੇ ਨਾਲ ਮੇਰਾ ਵੱਡਾ ਭਰਾ ਸਿਮਰਨ ਹੁੰਦਲ, ਅਸੀਂ ਸਾਰੀ ਟੀਮ ਨੇ ਤੇ ਆਪਣਾ ਮੇਰਾ ਭਰਾ ਰੂਪਾ ਸੁਹਾਣਾ, ਅਸੀਂ ਸਾਰਿਆਂ ਨੇ ਰਾਏ ਕਰਕੇ ਤੇ ਅਸੀਂ ਹੜ੍ਹ ਦੇ ਵਿੱਚ 5 ਕਰੋੜ ਰੁਪਇਆ ਡੋਨੇਟ ਕਰ ਰਹੇ ਹਾਂ ਆਪਦੇ ਵੱਲੋਂ, ਠੀਕ ਆ। 5 ਕਰੋੜ ਦੇ ਵਿੱਚ ਅਸੀਂ ਲੋੜਵੰਦ ਲੋਕਾਂ ਦੇ ਜਿਨ੍ਹਾਂ ਦੇ ਘਰ ਟੁੱਟੇ ਆ, ਅਸੀਂ 2 ਕਮਰੇ, ਇੱਕ ਵਾਸ਼ਰੂਮ, ਇੱਕ ਕਿਚਨ ਦੀ ਸੇਵਾ, ਠੀਕ ਆ, ਅਸੀਂ ਕਰ ਰਹੇ ਆ।
ਅਸੀਂ ਪੰਜਾਬ ਦੇ ਬੱਚੇ ਆ, ਪੰਜਾਬ ਨਾਲ ਖੜੇ ਆ, ਠੀਕ ਆ। ਸਾਨੂੰ ਅੱਜ ਅਸੀਂ ਜਿੱਥੇ ਵੀ ਆ, ਸਾਨੂੰ ਪੰਜਾਬ ਦੇ ਲੋਕਾਂ ਨੇ, ਠੀਕ ਆ, ਇੰਨਾ ਪਿਆਰ ਕਰਕੇ, ਠੀਕ ਆ, ਸਾਨੂੰ ਬਣਾਇਆ ਹੈ, ਸਾਨੂੰ ਇੰਨੀ ਇੱਜ਼ਤ, ਇੰਨਾ ਮਾਣ ਬਖਸ਼ਿਆ। ਸੋ ਸਾਡਾ ਫਰਜ਼ ਆ ਪੰਜਾਬ ਨਾਲ ਖੜਨ ਦਾ ਤੇ ਅਸੀਂ ਪੰਜਾਬ ਨਾਲ ਖੜੇ ਆ। ਮੇਰੀ ਸਾਰੇ ਬਿਜ਼ਨਸਮੈਨਾਂ ਨੂੰ, ਸਾਰੇ ਵੱਡੇ ਆਰਟਿਸਟ ਜਿਹੜੇ ਮਿਹਨਤਾਂ ਕਰਕੇ ਅੱਜ ਐਡੇ ਐਡੀਆਂ ਥਾਵਾਂ ਤੇ ਪਹੁੰਚੇ ਨੇ, ਉਹਨਾਂ ਨੂੰ, ਠੀਕ ਆ, ਜੋ ਵੀ ਕਾਮਯਾਬ ਬੰਦਾ, ਠੀਕ ਆ, ਤੇ ਜੋ ਮਿਹਨਤ ਵੀ ਕਰ ਰਿਹਾ, ਸਟਰਗਲ ਵੀ ਕਰ ਰਿਹਾ, ਉਹ ਵੀ, ਠੀਕ ਆ, ਆਪਾਂ ਜੋ ਜਿਵੇਂ ਦੀ ਹੈਲਪ ਕਰ ਸਕਦਾ। ਅੱਜ ਦਾ ਟਾਈਮ ਆ ਪੰਜਾਬ ਨਾਲ ਖੜਨ ਦਾ, ਸੋ ਆਪਾਂ ਖੜੀਏ, ਠੀਕ ਆ। ਆਪਦਾ NRI ਭਰਾਵਾਂ ਨੂੰ ਤੇ ਮੈਨੂੰ ਇੱਕ ਬੇਨਤੀ ਆ ਵੀ ਅਸੀਂ ਆਪਣਾ ਗਲੋਬਲ ਸਿੱਖ ਵਾਲੇ ਨੇ, ਗਲੋਬਲ ਸਿੱਖ ਵਾਲਿਆਂ ਨਾਲ ਅਸੀਂ ਇੱਕ ਰਾਏ ਕੀਤੀ ਵੀ ਜਿਹੜੇ ਕਹਿੰਦੇ ਉਹਨਾਂ ਨੇ ਆਪਣੇ ਨਾਲ ਰਾਏ ਕੀਤੀ ਵੀ ਕਹਿੰਦੇ ਮਨਕੀਰਤ ਵੀਰੇ, ਜਿਹੜੇ ਛੋਟੇ ਜ਼ਿਮੀਂਦਾਰ ਆ, ਠੀਕ ਆ, 2-2 ਕਿੱਲਿਆਂ ਵਾਲੇ, ਵੀ ਉਹਨਾਂ ਦਾ ਸਰਵਾਈਵ ਕਰਨਾ ਬਹੁਤ ਔਖਾ ਹੋ ਜਾਊਗਾ, ਕਿਉਂਕਿ ਉਹਨਾਂ ਦੇ ਘਰਾਂ, ਉਹ ਘਰਾਂ ਚੋਂ ਮਿੱਟੀ ਕੱਢਣਗੇ ਕਿ ਉਹ ਜ਼ਮੀਨਾਂ ਚੋਂ ਕੱਢਣਗੇ।
ਦੱਸਣਯੋਗ ਹੈ ਕਿ ਪੰਜਾਬ ਵਿੱਚ ਲਗਾਤਾਰ ਮੀਂਹ ਤੋਂ ਬਾਅਦ ਚਿੰਤਾ ਦੇ ਹਾਲਾਤ ਬਣੇ ਹੋਏ ਨੇ, ਜਿਸ ਕਾਰਨ ਕਈ ਪੰਜਾਬੀ ਤੇ ਬਾਲੀਵੁੱਡ ਹਸਤੀਆਂ ਵੱਲੋਂ ਪੰਜਾਬ ਦੇ ਬੇਘਰ ਹੋਏ ਲੋਕਾਂ ਦੀ ਮਦਦ ਦਾ ਹੱਥ ਵਧਾਇਆ ਗਿਆ ਹੈ, ਜਿਸ ਵਿੱਚ ਕਲਾਕਾਰਾਂ ਦੀ ਵੱਡੀ ਲਿਸਟ ਸ਼ਾਮਲ ਹੈ।
ਪੰਜਾਬ ਵਿੱਚ ਭਿਆਨਕ ਹੜ੍ਹ ਕਾਰਨ ਹੋਈ ਤਬਾਹੀ ਨੂੰ ਦੇਖਦੇ ਹੋਏ ਗਾਇਕ ਅਦਾਕਾਰ ਦਲਜੀਤ ਦੋਸਾਂਝ ਨੇ ਇੱਕ ਵੀਡੀਓ ਜਾਰੀ ਕੀਤੀ ਹੈ। ਇਸ ਵੀਡੀਓ ਵਿੱਚ ਗਾਇਕ ਨੇ ਹੜ੍ਹ ਕਾਰਨ ਪੰਜਾਬ ਵਿੱਚ ਪੈਦਾ ਹੋਏ ਹਾਲਾਤਾਂ ਤੇ ਚਿੰਤਾ ਜ਼ਾਹਰ ਕੀਤੀ ਹੈ ਤੇ ਕਿਹਾ ਕਿ ਅਸੀਂ ਜਲਦ ਹੀ ਇਸ ਮੁਸ਼ਕਿਲ ਵਿੱਚੋਂ ਬਾਹਰ ਨਿਕਲਾਂਗੇ।
ਮਸ਼ਹੂਰ ਗਾਇਕ ਤੇ ਅਦਾਕਾਰ ਦਲਜੀਤ ਦੋਸਾਂਝ ਇਸ ਸਮੇਂ ਪੰਜਾਬ ਦੇ ਵਿੱਚ ਹੜ੍ਹ ਦੇ ਸੰਕਟ ਨੂੰ ਲੈ ਕੇ ਬਹੁਤ ਹੀ ਚਿੰਤਿਤ ਨੇ ਅਤੇ ਪ੍ਰਭਾਵਿਤ ਲੋਕਾਂ ਦੀ ਸਹਾਇਤਾ ਲਈ ਅੱਗੇ ਆ ਰਹੇ ਨੇ। ਹਾਲ ਹੀ ਵਿੱਚ ਗਾਇਕ ਨੇ ਐਲਾਨ ਕੀਤਾ ਸੀ ਕਿ ਅਜਿਹੇ ਹੜ੍ਹ ਦੇ ਸੰਕਟ ਵਿੱਚ ਉਹ ਪੰਜਾਬ ਦੇ 10 ਪਿੰਡਾਂ ਨੂੰ ਗੋਦ ਲੈਣਗੇ ਅਤੇ ਇਸ ਦੇ ਨਾਲ ਉਹਨਾਂ ਨੇ ਲੋਕਾਂ ਲਈ ਤੰਬੂ, ਦਵਾਈਆਂ ਤੇ ਸੋਲਰ ਲਾਈਟਾਂ ਪ੍ਰਦਾਨ ਕੀਤੀਆਂ ਸਨ। ਇਸ ਤੋਂ ਬਾਅਦ ਦਲਜੀਤ ਨੇ ਹਾਲ ਹੀ ਵਿੱਚ ਪੰਜਾਬ ਦੇ ਲਈ ਚਿੰਤਾ ਵਿੱਚ ਇੱਕ ਨਵਾਂ ਵੀਡੀਓ ਸਾਂਝਾ ਕੀਤਾ ਹੈ, ਜਿਸ ਵਿੱਚ ਉਹ ਲੋਕਾਂ ਤੋਂ ਸਹਾਇਤਾ ਦੀ ਅਪੀਲ ਕਰ ਰਹੇ ਨੇ।
पंजाब के हालात बाढ़ की वजह से बहुत ख़राब है। लोगों के घर बह चुके हैं, फसलें तबाह हो चुकी हैं, पशु, गाय, भैंस मर चुके हैं, लोगों की ज़िंदगियां बर्बाद हो गई हैं। पंजाब ज़ख्मी है पर हारा नहीं है। हम पंजाब की गोद से उठे हैं, पंजाब ने हमें गोद लिया है और हमने पंजाब की गोद में ही मरना है। जितने भी पीड़ित परिवार हैं, हम सब उनसे कहना चाहते हैं कि हम उनके साथ हैं। ऐसा नहीं कि राशन पानी दे के ये बात ख़त्म हो जाएगी, जब तक उनकी ज़िंदगियां दोबारा शुरू नहीं हो जाती, हम सब उनके साथ हैं। जितने भी लोकल NGOs हैं, जितने भी लोकल हमारा पंजाब का मीडिया है, वो बहुत अच्छा काम कर रहा है। मैं उनका भी धन्यवाद करना चाहूँगा। वो ऑन ग्राउंड बहुत अच्छा काम कर रहे हैं और पंजाब का यूथ वो खुद आगे आया है और वो खुद इस स्थिति को संभाल रहा है। मैं सबका बहुत बहुत धन्यवाद करना चाहूँगा। मेरे जितने भी रिसोर्सेज हैं, जितने भी कॉर्पोरेट हाउसेज को मैं जानता हूँ, हमारी टीम ने उनसे बात की है, सब पंजाब की हेल्प करने के लिए तैयार हैं, वो सब आगे आना चाहते हैं। ये जो मुसीबत है, हम इससे निकल जाएंगे। पंजाब पे हमेशा मुसीबत आई है। ऐसा होता है ना कि कोई चीज़ जो बहुत प्यारी होती है, उस पर हमेशा उसको नज़र लग जाती है। तो ये हमारे साथ बहुत बार हुआ है, लेकिन हम इस मुसीबत से निकल जाएंगे। मैं अरदास करता हूँ परमात्मा के आगे कि हम सबको इतनी शक्ति दे कि हम सब भाई बहन मिल के इस मुसीबत से बाहर आ जाएं और एक बार फिर से वो ज़िंदगियाँ दोबारा खड़ी हो सकें। मेरी तरफ से सबको बहुत प्यार, सत्कार। अगर कुछ गलत बोल गया हूँ, अगर किसी को हर्ट हुआ हो मेरी कोई बात, तो माफ़ी।
ਤੁਹਾਨੂੰ ਦੱਸ ਦਈਏ ਕਿ ਦਲਜੀਤ ਦਾ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ ਅਤੇ ਲੋਕ ਇਸ ਤੇ ਟਿੱਪਣੀਆਂ ਕਰ ਰਹੇ ਨੇ ਅਤੇ ਉਹਨਾਂ ਦੀ ਬਹੁਤ ਹੀ ਪ੍ਰਸ਼ੰਸਾ ਕਰ ਰਹੇ ਨੇ। ਦਰਅਸਲ ਬੀਤੇ ਕਈ ਦਿਨਾਂ ਤੋਂ ਲਗਾਤਾਰ ਪੈ ਰਹੇ ਭਾਰੀ ਮੀਂਹ ਦੇ ਕਾਰਨ ਪੰਜਾਬ ਦੇ ਕਈ ਜ਼ਿਲ੍ਹੇ ਬੁਰੀ ਤਰ੍ਹਾਂ ਹੜ੍ਹਾਂ ਦੀ ਮਾਰ ਝੱਲ ਰਹੇ ਨੇ। 1200 ਦੇ ਕਰੀਬ ਪਾਣੀ ਵਿੱਚ ਡੁੱਬ ਗਏ ਨੇ, ਜਦਕਿ ਹਜ਼ਾਰਾਂ ਲੋਕਾਂ ਦੇ ਘਰ ਰੁੜ੍ਹ ਜਾਣ ਦੇ ਕਾਰਨ ਉਹ ਘਰੋਂ ਬੇਘਰ ਹੋ ਗਏ ਨੇ। ਉਹਨਾਂ ਦੀ ਸਹਾਇਤਾ ਲਈ ਪੰਜਾਬ ਦੇ ਕਈ ਕਲਾਕਾਰ ਅੱਗੇ ਆਏ ਨੇ, ਜਿਨ੍ਹਾਂ ਨੇ ਹੜ੍ਹ ਪੀੜਤ ਲੋਕਾਂ ਲਈ ਸਹਾਇਤਾ ਦਾ ਹੱਥ ਵਧਾਇਆ ਹੈ।
ਅੱਜ ਦੇ Punjab News ਬੁਲੇਟਿਨ ਦੇ ਵਿੱਚ ਇੰਨਾ ਹੀ। ਨਵੀਆਂ ਅਤੇ ਤਾਜ਼ਾ ਖਬਰਾਂ ਦੇ ਨਾਲ ਬੁਲੇਟਿਨ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।